ਮੈਂ ਤਾਂ ਸਾਰੀ ਜ਼ਿੰਦਗੀ ਬਰਬਾਦ ਕਰਕੇ ਰੱਖਤੀ, ਪਤਾ ਨਹੀਂ ਕਿੱਥੇ ਰਹਿ ਗਿਆ।
ਰੂਪੀ,
ਪਿੰਦੇ, ਆ ਗਿਆ ਤੂੰ? ਲਿਆ ਪਿੰਦੇ, ਦੇ ਮੇਰਾ ਸਮਾਨ।
ਉਹ ਰੁਕ ਜਾ, ਲੋਕ ਤਾਂ ਕਿੰਨੇ ਫਿਰਦੇ ਆ।
ਮੈਂ ਲੋਕਾਂ ਤੋਂ ਕੀ ਲੈਣਾ? ਫਿਰ ਤੂੰ ਮੈਨੂੰ ਗੁਰਦੁਆਰੇ ਸੱਦਿਆ ਹੀ ਕਿਉਂ?
ਉਹ ਕਮਲੀਏ, ਗੁਰਦੁਆਰਾ ਸੇਫ ਜਗ੍ਹਾ ਹੈ, ਕੋਈ ਸ਼ੱਕ ਨਹੀਂ ਕਰਦਾ।
ਤੂੰ ਬਹੁਤੀਆਂ ਗੱਲਾਂ ਨਾ ਮਾਰ, ਮੇਰਾ ਸਮਾਨ ਦੇ।
ਲੈ ਪੈਸੇ ਲਿਆ।
ਪੈਸੇ?
ਹਾਂ।
ਲੈ ਪਿੰਦੇ।
ਆ ਚੱਕ, ਸਮਾਨ ਥੋੜਾ ਕਿਹੜਾ, ਧਿਆਨ ਨਾਲ ਲਾਈਂ ਓਏ, ਹੋਰ ਨਾ ਕਿਤੇ ਇੱਥੇ ਹੀ ਲੁੜਕ ਜੀਂ, ਸਮਝ ਗਈ ਨਾ?
ਆ ਤੂੰ ਕੁੱਤਾ ਕਮੀਨਾ। ਮੈਂ ਨਾ ਕਰਦੀ ਹਾਂ, ਮੈਂ ਨਾ ਪਹਿਲੀ ਡੋਜ਼ ਇੱਥੇ ਲਾ ਕੇ ਦੇਖਦੀ ਹਾਂ। ਨਿਕਲ ਨਿਕਲਦੀ ਕਿਉਂ ਨਹੀਂ? ਇਹ ਟੀਕੇ ਮੇਰੇ ਤੇ ਅਸਰ ਕਿਉਂ ਨਹੀਂ ਕਰਦਾ? ਇਹ ਟੀਕਾ ਮੇਰੇ ਤੇ ਅਸਰ ਕਿਉਂ ਨਹੀਂ ਕਰਦਾ? ਮੈਨੂੰ ਕੀ ਹੋਈ ਜਾਂਦਾ? ਇੱਕ ਹੋਰ, ਇੱਕ ਹੋਰ ਲਾ ਕੇ ਦੇਖਦੀ ਹਾਂ। ਇਹ ਟੀਕੇ ਮੇਰੇ ਤੇ ਅਸਰ ਕਿਉਂ ਨਹੀਂ ਕਰਦੇ? ਮੈਨੂੰ ਕੀ ਹੋਈ ਜਾਂਦਾ? ਕਿਤੇ ਉਹ ਪਿੰਦਾ ਕੁੱਤਾ ਮੈਨੂੰ ਨਕਲੀ ਸਮਾਨ ਤਾਂ ਨਹੀਂ ਦੇ ਗਿਆ? ਨਹੀਂ ਨਹੀਂ, ਏਦਾਂ ਨਹੀਂ ਹੋ ਸਕਦਾ। ਇੱਕ ਹੋਰ, ਇੱਕ ਹੋਰ ਲਾ ਕੇ ਦੇਖਦੀ ਹਾਂ। ਮੈਨੂੰ ਮਾਫ ਕਰੀਂ ਮੇਰੀ ਅੰਮੜੀਏ, ਮੈਨੂੰ ਮਾਫ ਕਰੀਂ ਮੇਰੇ ਬਾਬਲਾ, ਮੇਰੀ ਜਾਨ ਨਿਕਲ ਚੱਲੀ।
ਸਤਨਾਮ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਉਹ ਭਾਈ, ਕੌਣ ਹੈ ਤੂੰ? ਇੱਥੇ ਆ ਗੁਰਦੁਆਰਾ ਸਾਹਿਬ ਵਿੱਚ ਆ ਬਾਥਰੂਮਾਂ ਦੇ ਮੂਹਰੇ ਲਿਟੀ ਪਈ ਐ। ਵਾਹਿਗੁਰੂ, ਕੋਈ ਇਹਨੇ ਤਾਂ ਕੋਈ ਨਸ਼ਾ ਕੀਤਾ ਲੱਗਦਾ ਹੈ। ਉਹ ਭਾਈ, ਉਹ ਉਰੇ ਆ।
ਹਾਂਜੀ ਬਾਬਾ ਜੀ।
ਓਏ ਆਹ ਵੇਖੋ ਯਾਰ, ਆ ਕੁੜੀ ਲਿਟੀ ਪਈ ਐ, ਇਹਨੇ ਕੋਈ ਨਸ਼ਾ ਵੀ ਕੀਤਾ ਲੱਗਦਾ ਹੈ।
ਉਹ ਬਾਬਾ ਜੀ, ਹੁਣ ਤਾਂ ਸਾਰੇ ਪੰਜਾਬ ਦਾ ਆਹੀ ਹਾਲ ਹੋਇਆ ਪਿਆ।
ਬਾਬਾ ਜੀ,
ਵਾਹਿਗੁਰੂ, ਓਏ ਇਹ ਤਾਂ ਪੂਰੀ ਹੋ ਗਈ।
ਬਾਬਾ ਜੀ, ਆਪਾਂ ਨੂੰ ਤਾਂ ਇਹਦੇ ਬਾਰੇ ਪਤਾ ਵੀ ਨਹੀਂ ਕੁਛ। ਮੈਨੂੰ ਲੱਗਦਾ ਆਪਾਂ ਨੂੰ ਪੁਲਿਸ ਨੂੰ ਫੋਨ ਕਰਨਾ ਚਾਹੀਦਾ।
ਹਾਂ, ਕਰਦੇ, ਪੁਲਿਸ ਨੂੰ ਫੋਨ ਕਰਦੇ।
ਹਾਂਜੀ, ਮੈਂ ਕਰਦਾ।
ਬਾਬਾ ਜੀ, ਭਲਾ ਇਹ ਕੁੜੀ ਕਿਹੜੇ ਪਿੰਡ ਦੀ ਹੈ?
ਓਏ ਇਹੀ ਤਾਂ ਪਤਾ ਕਰਨਾ ਕਿਹੜੇ ਪਿੰਡ ਦੀ ਹੈ। ਨਾਲੇ ਤੁਸੀਂ ਆਹ ਕੀ ਕਰਦੇ ਹੁੰਦੇ ਹੋ? ਥਾਂ ਕ ਥਾਂ ਨਹੀਂ ਵੇਖਦੇ, ਵਕਤ ਕ ਵਕਤ ਨਹੀਂ ਵੇਖਦੇ, ਮੋਬਾਈਲ ਕੱਢ ਕੇ ਮੂਵੀਆਂ ਬਣਾਉਣੀਆਂ ਸ਼ੁਰੂ ਕਰ ਦਿੰਦੇ ਹੋ।
ਉਹ ਬਾਬਾ ਜੀ, ਮੈਂ ਤਾਂ ਤਾਂ ਬਣਾਉਂਦਾ ਸੀ ਵੀ ਆਪਾਂ ਗਰੁੱਪਾਂ 'ਚ ਵੀਡੀਓ ਪਾ ਲਾਂਗੇ, ਇਹਦੇ ਪਿੰਡ ਦਾ ਪਤਾ ਲੱਗ ਜੂ।
ਰੇ ਪਤਾ ਕਰਨਾ, ਬਹੁਤ ਪਤਾ ਲੱਗਣਾ। ਉਹ ਕਰੀ ਤਾਂ ਜਾਂਦਾ ਪੁਲਿਸ ਨੂੰ ਫੋਨ।
ਕਰਤਾ ਬਾਬਾ ਜੀ ਫੋਨ।
ਉਹ ਲਿਆਓ ਭਾਈ, ਕੱਪੜ ਲਿਆਓ, ਐ ਤਾਂ ਪਈ ਚੰਗੀ ਨਹੀਂ ਲੱਗਦੀ ਇਹ।